ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਹਫ਼ਤੇ ਦੀ ਤਰ੍ਹਾਂ ਅੱਜ ਵੀ ਜਪ ਤਪ ਚੁਪਹਿਰਾ ਸਮਾਗਮ ਵਿੱਚ ਪਹੁੰਚੇ ਹੋ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਜਿਹਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠੇ ਹੋ, ਮੇਰੇ ਸਤਿਗੁਰ ਦੇ ਪਿਆਰ ਦੇ ਵਿੱਚ ਆਓ ਦੋਵੇਂ ਹੱਥ ਜੋੜ ਲਓ, ਅੰਦਰੋਂ ਭਿੱਜ ਕੇ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਹਿਲਾਂ ਇਹ ਪੰਕਤੀ ਪੜ੍ਹੀਏ, ਫਿਰ ਨਾਲ ਨਾਲ ਜਿਵੇਂ ਸਤਿਗੁਰ ਕਿਰਪਾ ਕਰਨ। ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਓ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ,
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਓ, ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਓ।
ਕਰੋ ਕਿਰਪਾ ਸਰਬ ਕੇ ਦਾਤੇ, ਕਰੋ ਕਿਰਪਾ ਸਰਬ ਕੇ ਦਾਤੇ,
ਕਰੋ ਕਿਰਪਾ ਸਰਬ ਕੇ ਦਾਤੇ, ਕਰੋ ਕਿਰਪਾ ਸਰਬ ਕੇ ਦਾਤੇ।
ਏਕ ਰੂਪ ਲਿਵ ਲਾਵੋ, ਏਕ ਰੂਪ ਲਿਵ ਲਾਵੋ,
ਏਕ ਰੂਪ ਲਿਵ ਲਾਵੋ, ਏਕ ਰੂਪ ਲਿਵ ਲਾਵੋ।
ਨਾਨਕ ਕੀ ਬੇਨੰਤੀ ਹਰ ਪਹਿ, ਨਾਨਕ ਕੀ ਬੇਨੰਤੀ ਹਰ ਪਹਿ।
ਨਾਨਕ ਕੀ ਬੇਨੰਤੀ ਹਰ ਪੈ, ਨਾਨਕ ਕੀ ਬੇਨੰਤੀ ਹਰ ਪੈ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਆਪਣਾ ਨਾਮ ਜਪਾਵੋ, ਆਪਣਾ ਨਾਮ ਜਪਾਵੋ।
ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ ਹਰ ਪਹਿ, ਆਪਣਾ ਨਾਮ
ਜਪਾਵੋ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਅੱਜ ਰੋਹਤਾਸ ਇਲਾਕੇ 'ਚ ਪਹੁੰਚੇ ਨੇ, ਜ਼ਿਲ੍ਹਾ ਜਿਹਲਮ। ਉੱਥੇ ਜਦੋਂ ਸਤਿਗੁਰੂ ਜੀ ਨੇ ਕੀਰਤਨ ਕੀਤਾ, ਬੇਅੰਤ ਸੰਗਤਾਂ ਇਕੱਠੀਆਂ ਹੋ ਗਈਆਂ। ਸਤਿਗੁਰ ਦੇ ਚਰਨਾਂ ਦੇ ਨਾਲ ਅਥਾਹ ਪਿਆਰ ਕਰਨ ਵਾਲਾ ਹੋਇਆ ਗੁਰਮੁਖੋ ਸਿੱਖ ਭਾਈ ਭਗਤੂ। ਇਹ ਭੱਜ ਭੱਜ ਕੇ ਸੰਗਤਾਂ ਦੀ ਸੇਵਾ ਕਰ ਰਿਹਾ ਹੈ। ਇੱਕ ਭਾਈ ਭਗਤੂ ਹੋਇਆ ਗੁਰਮੁਖੋ, ਗੁਰੂ ਰਾਮਦਾਸ ਜੀ ਨੇ ਇੱਥੇ ਬਖਸ਼ਿਸ਼ ਕੀਤੀ ਸੀ, ਬਾਬੇ ਆਦਮ ਦਾ ਸੁਪੁੱਤਰ। ਇਹ ਭਾਈ ਭਗਤੂ ਹੋਇਆ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ। ਰੋਹਤਾਸ ਇਲਾਕਾ ਹੈ, ਜ਼ਿਲ੍ਹਾ ਜਿਹਲਮ ਹੈ। ਗੁਰੂ ਨਾਨਕ ਪਾਤਸ਼ਾਹ ਜੀ ਇਲਾਕੇ 'ਚ ਪਹੁੰਚ ਕੇ ਕੀਰਤਨ ਕਰ ਰਹੇ ਨੇ ਤੇ ਭਾਈ ਭਗਤੂ ਜੀ ਭੱਜ ਭੱਜ ਕੇ ਸੰਗਤਾਂ ਦੀ ਸੇਵਾ ਕਰ ਰਹੇ ਨੇ। ਇਧਰੋਂ ਕੀਰਤਨ ਦੀ ਜਦੋਂ ਸਮਾਪਤੀ ਹੋਈ, ਭਾਈ ਭਗਤੂ ਜੀ ਨੇ ਦੋਵੇਂ ਹੱਥ ਜੋੜ ਲਏ, ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਆਏ। ਹੱਥ ਜੋੜ ਕੇ ਸਤਿਗੁਰੂ ਜੀ ਨੂੰ ਭਾਈ ਭਗਤੂ ਜੀ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀ ਨੇ ਸਾਡੇ ਇਲਾਕੇ ਨੂੰ ਭਾਗ ਲਾਏ, ਸਾਡੇ ਇਲਾਕੇ 'ਚ ਚਰਨ ਪਾਏ, ਮਹਾਰਾਜ ਜੀ ਤੁਹਾਡੇ ਸ਼ੁਕਰਾਨੇ। ਹੇ ਗਰੀਬ ਨਵਾਜ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਇਲਾਕੇ 'ਚ ਪਾਣੀ ਦੀ ਬਹੁਤ ਘਾਟ ਹੈ। ਜੇ ਕਿਤੇ ਪਾਣੀ ਹੈ ਉਹ ਖਾਰਾ ਹੈ, ਉਹ ਪੀਣ ਯੋਗ ਨਹੀਂ। ਸਤਿਗੁਰੂ ਜੀ ਆਪ ਸ੍ਰਿਸ਼ਟੀ ਦੇ ਮਾਲਕ ਹੋ, ਪਰਮੇਸ਼ਰ ਦੇ ਸਰੂਪ ਹੋ ਮਹਾਰਾਜ ਜੀ। ਹੇ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰੋ, ਸਾਡੇ ਇਲਾਕੇ 'ਚ ਪਾਣੀ ਦੀ ਘਾਟ ਹੈ ਉਹ ਪੂਰੀ ਹੋ ਜਾਵੇ, ਰਹਿਮਤ ਕਰੋ ਮਹਾਰਾਜ ਜੀ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹਦਾ ਪਿਆਰ ਵੇਖ ਕੇ ਨਾ ਭਾਈ ਭਗਤੂ ਦਾ ਆਖਣ ਲੱਗੇ, ਭਾਈ ਭਗਤੂ, ਉਹ ਸਾਹਮਣੇ ਜਿਹੜਾ ਪੱਥਰ ਪਿਆ ਨਾ, ਉਹ ਪੱਥਰ ਨੂੰ ਪਿਛਾਂਹ ਹਟਾ ਜਰਾ। ਸਤਿਗੁਰ ਦਾ ਹੁਕਮ ਮੰਨ ਕੇ ਭਾਈ ਭਗਤੂ ਜੀ ਨੇ ਪੱਥਰ ਨੂੰ ਪਿਛਾਂਹ ਹਟਾਇਆ। ਸਤਸੰਗੀਏ, ਥੱਲਿਓਂ ਪਾਣੀ ਦਾ ਚਸ਼ਮਾ ਫੁੱਟਿਆ। ਜਦੋਂ ਸੰਗਤਾਂ ਨੇ ਉਹ ਪਾਣੀ ਪੀਤਾ, ਉਹ ਪਾਣੀ ਮਿੱਠਾ। ਸਾਰੀਆਂ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਕੋਈ ਦਿਨ ਸਤਿਗੁਰੂ ਜੀ ਉਸ ਇਲਾਕੇ 'ਚ ਰਹੇ। ਜਦੋਂ ਸਤਿਗੁਰੂ ਅਗਾਂਹ ਚੱਲੇ ਨਾ, ਆਖਣ ਲੱਗੇ, ਭਾਈ ਭਗਤੂ, ਹੁਣ ਤੇਰੇ ਉੱਪਰ ਪਰਮੇਸ਼ਰ ਦੀ ਕਿਰਪਾ ਹੋ ਗਈ ਹੈ। ਹੁਣ ਤੂੰ ਜਿੱਥੇ ਆਪ ਨਾਮ ਜਪਣਾ ਹੈ ਨਾ, ਉੱਥੇ ਹੋਰਨਾਂ ਨੂੰ ਵੀ ਨਾਮ ਜਪਾਉਣਾ ਹੈ। ਭਾਵ ਟੁੱਟਿਆਂ ਨੂੰ ਸੱਚ ਨਾਲ ਜੋੜਨਾ ਹੈ, ਵਹਿਮਾਂ ਭਰਮਾਂ ਚੋਂ ਕੱਢਣਾ ਹੈ। ਜੋ ਪਰਮੇਸ਼ਰ ਨਾਲ ਟੁੱਟ ਚੁੱਕੇ ਨੇ ਉਹਨਾਂ ਨੂੰ ਪਰਮੇਸ਼ਰ ਨਾਲ ਜੋੜਨਾ ਹੈ, ਸੱਚ ਨਾਲ ਜੋੜਨਾ ਹੈ। ਸਤਿਗੁਰੂ ਜੀ ਨੇ ਇਹਨੂੰ ਉਪਦੇਸ਼ ਦਿੱਤਾ ਤਾਂ ਆਪ ਅਗਾਂਹ ਚਲੇ ਗਏ। ਸਤਿਗੁਰੂ ਦਾ ਹੁਕਮ ਮੰਨ ਕੇ ਫਿਰ ਭਾਈ ਭਗਤੂ ਜੀ ਨੇ ਉਸ ਇਲਾਕੇ 'ਚ ਬੜਾ ਪ੍ਰਚਾਰ ਕੀਤਾ ਜੀ, ਬਹੁਤ ਪ੍ਰਚਾਰ ਕੀਤਾ। ਤਕਰੀਬਨ ਜਦੋਂ ਸਮਾਂ ਬਣਦਾ ਹੈ, ਸਤਿਗੁਰੂ ਦੇ ਦੀਦਾਰਿਆਂ ਵਾਸਤੇ ਜਾਂਦੇ ਨੇ। ਇਹ ਇਲਾਕੇ 'ਤੇ ਸਿੱਖੀ ਪ੍ਰਫੁੱਲਤ ਹੋਈ ਜੀ। ਗੁਰੂ ਨਾਨਕ ਜੀ ਦੇ ਘਰ ਦੇ ਬੜੇ ਸਿੱਖ ਇਹ ਇਲਾਕੇ 'ਚ ਪੈਦਾ ਹੋਏ। ਸਮਾਂ ਬੀਤਦਾ ਜਾ ਰਿਹਾ ਹੈ। ਇਸੇ ਇਲਾਕੇ ਦੇ ਭਾਈ ਰਾਮੂ ਜੀ, ਕਿਤੇ ਭਾਈ ਰਾਮਾ ਜੀ ਲਿਖਿਆ, ਭਾਈ ਰਾਮਾ ਜੀ ਸਤਸੰਗੀਓ, ਉਹ ਵੀ ਗੁਰੂ ਨਾਨਕ ਜੀ ਦੇ ਘਰ ਨਾਲ ਅਥਾਹ ਪਿਆਰ ਕਰਦੇ ਨੇ। ਹੁਣ ਸਮਾਂ ਤਕਰੀਬਨ ਹੈ ਗੁਰਮੁਖੋ ਗੁਰੂ ਤੇਗ ਬਹਾਦਰ ਜੀ ਦਾ। ਇਹਨਾਂ ਦੇ ਘਰੋਂ ਮਾਤਾ ਜਸਦੇਵੀ ਜੀ, ਇਹ ਵੀ ਗੁਰੂ ਘਰ ਨਾਲ ਅਥਾਹ ਪਿਆਰ ਕਰਨ ਵਾਲੇ ਨੇ। ਤੇ ਸਮਾਂ ਆਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਇਹ ਵੀ ਸੰਗਤਾਂ ਸਮੇਤ ਅਨੰਦਪੁਰ ਸਾਹਿਬ ਸਤਿਗੁਰੂ ਦੀ ਸ਼ਰਨ ਵਿੱਚ ਪਹੁੰਚੇ। ਭਾਈ ਰਾਮਾ ਜੀ ਤੇ ਇਹਨਾਂ ਦੇ ਘਰੋਂ ਬੀਬੀ ਜਸਦੇਵੀ ਜੀ ਸਤਿਗੁਰੂ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਪਹੁੰਚੇ। ਉੱਥੇ ਵੀ ਜਾ ਕੇ ਸੰਗਤਾਂ ਦੀ ਸੇਵਾ ਕਰਦੇ ਨੇ। ਜਦੋਂ ਵਾਪਸ ਆਉਣ ਲੱਗੇ ਨਾ ਆਪਣੇ ਇਲਾਕੇ ਰੋਹਤਾਸ ਵਿਖੇ, ਹੱਥ ਜੋੜ ਕੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕਿਰਪਾ ਕਰੋ, ਸਾਡੇ ਘਰ ਵੀ ਭਾਗ ਲੱਗ ਜਾਣ, ਭਾਵ ਘਰ 'ਚ ਬੂਟੇ ਲੱਗ ਜਾਣ, ਸਾਡੇ ਘਰ ਵੀ ਭਾਵ ਔਲਾਦ ਹੋ ਜਾਵੇ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਕਰੀਬਨ ਉਮਰ ਹੋਵੇਗੀ ਸਤਿਗੁਰੂ ਜੀ ਦੀ ਚੌਦਾਂ ਪੰਦਰਾਂ ਸਾਲ ਦੁਨਿਆਵੀ ਉਮਰ। ਤੇ ਸਤਿਗੁਰੂ ਜੀ ਕਹਿੰਦੇ ਗੁਰੂ ਨਾਨਕ ਦੇ ਘਰ ਘਾਟਾ ਥੋੜਾ ਕਿਸੇ ਚੀਜ਼ ਦਾ। ਜਿਹੜੀ ਸੰਗਤ ਜਿਹੜੀ ਭਾਵਨਾ ਦੇ ਨਾਲ ਆਵੇ ਤੇ ਸਤਿਗੁਰੂ ਸਾਰੀਆਂ ਉਹ ਸੰਗਤ ਦੀਆਂ ਉਹ ਭਾਵਨਾ ਪੂਰੀਆਂ ਕਰਦੇ ਨੇ। ਤੁਸੀਂ ਸ਼ਰਧਾ ਨਾਲ ਸੰਗਤ ਦੀ ਸੇਵਾ ਵੀ ਕੀਤੀ ਹੈ, ਗੁਰੂ ਨਾਨਕ ਭਲੀ ਕਰੇਗਾ, ਗੁਰੂ ਨਾਨਕ ਰਹਿਮਤ ਕਰੇਗਾ। ਇਹ ਘਰ ਬੜਾ ਵੱਡਾ ਹੈ, ਪੜ੍ਹਦੇ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਸੋਈ ਸੋਈ ਦੇਵੈ,
ਸਤਸੰਗੀਓ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਿਆ ਨਹੀਂ ਘਰ ਤੇਰੇ।
ਕਿਸੇ ਦੇ ਘਰ ਬਹੁਤ ਕੁਝ ਹੋ ਸਕਦਾ ਹੈ, ਪਰ ਜੇ ਸਭ ਕੁਝ ਹੈ ਨਾ, ਉਹ ਗੁਰੂ ਨਾਨਕ ਦੇ ਘਰ ਹੈ। ਸਤਿਗੁਰੂ ਖੁਸ਼ੀਆਂ ਲੈ ਕੇ ਇਹ ਆਪਣੇ ਇਲਾਕੇ 'ਚ ਆਏ ਜੀ। ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੋਇਆ ਜੀ। ਇੱਕ ਬੱਚੀ ਦਾ ਜਨਮ ਹੋਇਆ, ਇੱਕ ਬੇਟੇ ਦਾ ਜਨਮ ਹੋਇਆ। ਬੱਚੀ ਦਾ ਨਾਮ ਰੱਖਿਆ ਜੀ ਇਹਨਾਂ ਨੇ ਸਾਹਿਬ ਦੇਵੀ, ਜਿਨ੍ਹਾਂ ਨੂੰ ਅਸੀਂ ਅਦਬ ਸਤਿਕਾਰ ਨਾਲ ਮਾਤਾ ਸਾਹਿਬ ਕੌਰ ਜੀ ਆਖਦੇ ਹਾਂ। ਮੇਰਾ ਗੁਰਮੁਖ ਬੈਠਿਆ ਬੈਠਿਆ ਮਨ ਬਣਿਆ, ਮੈਂ ਕਿਹਾ ਇਹ ਪਰਸੋਂ ਹੀ ਸ਼ੁੱਕਰਵਾਰ ਮਾਤਾ ਸਾਹਿਬ ਕੌਰ ਜੀ ਦਾ ਜਨਮ ਦਿਹਾੜਾ ਲੰਘ ਕੇ ਗਿਆ, ਤੇ ਅੱਜ ਮਾਤਾ ਜੀ ਕਿਰਪਾ ਕਰਨ ਕੁਝ ਕੁ ਸਮਾਂ ਸੰਗਤਾਂ ਦੇ ਦਰਸ਼ਨ ਕਰੀਏ। ਬੱਚੀ ਦਾ ਨਾਮ ਰੱਖਿਆ ਜੀ ਸਾਹਿਬ ਦੇਵੀ ਤੇ ਪੁੱਤਰ ਦਾ ਨਾਮ ਰੱਖਿਆ ਇਹਨਾਂ ਨੇ ਸਾਹਿਬ ਚੰਦ। ਇਹ ਬਚਪਨ ਤੋਂ ਹੀ ਬੱਚੀ ਬੰਦਗੀ ਵਾਲੀ ਹੈ। ਗੁਰੂ ਨਾਨਕ ਜੀ ਦੇ ਘਰ ਦੀਆਂ ਵਡਿਆਈਆਂ ਸੁਣਾਉਣੀਆਂ ਬਾਬਾ ਰਾਮਾ ਜੀ ਨੇ, ਮਾਤਾ ਜਸਦੇਵੀ ਜੀ ਨੇ। ਇੱਕ ਦਿਨ ਪਤਾ ਨਹੀਂ ਮਾਤਾ ਪਿਤਾ ਦੇ ਅੰਦਰ ਕੀ ਪਿਆਰ ਜਾਗਿਆ, ਪਿੰਡ ਦੀ ਧਰਮਸ਼ਾਲਾ ਤੇ ਗਏ, ਹਰ ਜਸ ਹੋ ਰਿਹਾ ਹੈ, ਦੀਵਾਨ ਦੀ ਸਮਾਪਤੀ ਹੋਈ। ਅੱਜ ਪਿਤਾ ਭਾਈ ਰਾਮਾ ਜੀ ਦੇ ਅੰਦਰ ਪਿਆਰ ਜਾਗਿਆ, ਆਖਣ ਲੱਗਾ ਸੰਗਤ ਜੀ, ਅੱਜ ਮੇਰੇ ਮਨ ਦੀ ਭਾਵਨਾ ਬਣੀ ਹੈ ਕਿ ਮੈਂ ਆਪਣੀ ਬੱਚੀ ਸਾਹਿਬ ਦੇਵੀ ਨੂੰ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਤੇ ਸਮਰਪਿਤ ਕਰ ਦੇਵਾਂ, ਸਤਿਗੁਰੂ ਨੂੰ ਸਮਰਪਿਤ ਕਰ ਦੇਵਾਂ। ਸੰਗਤ ਵੀ ਪ੍ਰਸੰਨ ਹੋਈ। ਸਾਡਾ ਇਤਿਹਾਸ ਕਹਿੰਦਾ ਉਸ ਦਿਨ ਤੋਂ ਫਿਰ ਸੰਗਤਾਂ ਨੇ, ਭਾਵੇਂ ਉਮਰ ਛੋਟੀ ਸੀ ਮਾਤਾ ਸਾਹਿਬ ਕੌਰ ਜੀ ਦੀ, ਨਾਮ ਅਜੇ ਸਾਹਿਬ ਦੇਵੀ ਹੈ, ਸੰਗਤਾਂ ਨੇ ਫਿਰ ਮਾਤਾ ਜੀ ਕਹਿਣਾ ਸ਼ੁਰੂ ਕਰਤਾ। ਕਈ ਕਈ ਘੰਟੇ ਚੌਂਕੜੇ ਮਾਰ ਕੇ ਬੰਦਗੀ ਕਰਨੀ ਮਾਤਾ ਸਾਹਿਬ ਕੌਰ ਜੀ ਨੇ ਬਚਪਨ ਦੀ ਉਮਰ ਦੇ ਵਿੱਚ। ਅਸੀਂ ਮਾਤਾ ਸਾਹਿਬ ਕੌਰ ਜੀ ਆਖਾਂ ਕਿਉਂ, ਸਾਡੇ ਸਤਿਕਾਰਯੋਗ ਨੇ। ਮਾਤਾ ਸਾਹਿਬ ਕੌਰ ਜੀ ਨੇ ਕਿੰਨਾ ਕਿੰਨਾ ਨਿਤਨੇਮ ਕਰਨਾ, ਬਹੁਤ ਘੱਟ ਬੋਲਣਾ, ਕੀਰਤਨ ਵੀ ਸਿੱਖ ਲਿਆ, ਗੁਰਬਾਣੀ ਵੀ ਪਿਆਰ ਨਾਲ ਪੜ੍ਹਦੇ ਨੇ, ਸੰਗਤ ਦੀ ਸੇਵਾ ਵੀ ਬੜੇ ਪ੍ਰੇਮ ਦੇ ਨਾਲ ਕਰਦੇ ਨੇ। ਸਮਾਂ ਬੀਤਿਆ, ਫਿਰ ਸੰਗਤਾਂ ਇਧਰੋਂ ਬਾਬਾ ਰਾਮਾ ਜੀ ਦਾ ਪਰਿਵਾਰ ਸਾਰਾ ਅਨੰਦਪੁਰ ਸਾਹਿਬ ਸਤਿਗੁਰ ਦੇ ਦਰਸ਼ਨਾਂ ਵਾਸਤੇ ਪਹੁੰਚਦਾ ਹੈ ਜੀ। ਸਾਰਾ ਪਰਿਵਾਰ ਅਨੰਦਪੁਰ ਸਾਹਿਬ ਗਿਆ। ਸ਼ਾਮ ਨੂੰ ਜਦੋਂ ਪਹੁੰਚੇ ਨਾ, ਬਾਬਾ ਰਾਮਾ ਜੀ ਨੇ ਸਤਿਗੁਰ ਦਾ ਜੋ ਖਜ਼ਾਨਚੀ ਸੀ ਨਾ ਭਾਈ ਭਗਵਾਨ ਸਿੰਘ, ਉਹਨੂੰ ਬੇਨਤੀ ਕੀਤੀ, ਮੈਂ ਇੱਦਾਂ ਸੰਕਲਪ ਲਿਆ ਹੋਇਆ ਹੈ, ਇੱਦਾਂ ਮੇਰੇ ਅੰਦਰ ਪ੍ਰੇਮ ਜਾਗਿਆ ਸੀ, ਮੈਂ ਇਹ ਅਰਦਾਸ ਕੀਤੀ ਸੰਗਤ ਦੇ ਵਿੱਚ ਕਿ ਆਪਣੀ ਬੱਚੀ ਨੂੰ ਸਤਿਗੁਰ ਦੇ ਚਰਨਾਂ ਤੋਂ ਸਮਰਪਿਤ ਕਰ ਦੇਣਾ ਹੈ, ਭਾਵ ਸਤਿਗੁਰ ਦੇ ਚਰਨਾਂ ਵਿੱਚ ਸਮਰਪਿਤ ਕਰ ਦੇਣਾ ਹੈ। ਭਾਈ ਭਗਵਾਨ ਸਿੰਘ ਜੀ ਆਖਣ ਲੱਗੇ, ਸਤਿਗੁਰੂ ਜੀ ਨੂੰ ਬੇਨਤੀ ਕਰਿਓ, ਸਤਿਗੁਰੂ ਬੜੇ ਦਿਆਲੂ ਨੇ। ਅਗਲੇ ਦਿਨ ਦੀਵਾਨ ਲੱਗਿਆ, ਬਾਬਾ ਰਾਮਾ ਜੀ ਹੱਥ ਜੋੜ ਕੇ ਖਲੋ ਗਏ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਹੇ ਕਲਗੀਧਰ ਪ੍ਰੀਤਮ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਪੋਠੋਹਾਰ ਦੀ ਸੰਗਤ ਵੱਲੋਂ, ਰੋਹਤਾਸ ਦੀ ਸੰਗਤ ਵੱਲੋਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ। ਸਤਿਗੁਰੂ ਜੀ, ਇਹ ਬੱਚੀ ਅਜੇ ਛੋਟੀ ਸੀ, ਉਦੋਂ ਹੀ ਮੈਂ ਅੰਦਰ ਇਹ ਧਾਰ ਲਿਆ ਸੀ ਕਿ ਇਹ ਬੱਚੀ ਨੂੰ ਸਤਿਗੁਰ ਦੇ ਚਰਨਾਂ 'ਚ ਸਮਰਪਿਤ ਕਰ ਦੇਣਾ ਹੈ, ਭਾਵ ਇਹ ਬੱਚੀ ਦਾ ਵਿਆਹ ਗੁਰੂ ਗੋਬਿੰਦ ਸਿੰਘ ਨਾਲ ਕਰ ਦੇਣਾ ਹੈ ਮੈਂ। ਤੇ ਸਤਿਗੁਰੂ ਜੀ ਆਖਣ ਲੱਗੇ, ਇਹ ਸੰਨ ਸਤਾਰਾਂ ਸੌ ਦੀ ਗੱਲ ਹੈ ਜੀ, ਸੋਲਾਂ ਸੌ ਨੜਿਨਵੇਂ ਦੇ ਵਿੱਚ ਅੰਮ੍ਰਿਤ ਸੰਚਾਰ ਹੋ ਚੁੱਕਿਆ ਹੈ। ਜਿਹੜੇ ਪਤਾਸੇ ਪਾਉਣ ਵਾਲੀ ਗੱਲ ਹੁੰਦੀ ਹੈ ਨਾ, ਕਈ ਇਤਿਹਾਸਕਾਰ ਲਿਖਦੇ ਮਾਤਾ ਸਾਹਿਬ ਕੌਰ ਜੀ ਨੇ ਪਤਾਸੇ ਪਾਏ, ਉਦੋਂ ਅਜੇ ਮਾਤਾ ਸਾਹਿਬ ਕੌਰ ਦੀ ਸ਼ਰਨ ਵਿੱਚ ਨਹੀਂ ਆਏ। ਜਿਹੜੇ ਪਤਾਸੇ ਪਾਏ ਸਨ ਉਹ ਮਾਤਾ ਜੀਤ ਕੌਰ ਜੀ ਨੇ ਪਾਏ ਸਨ, ਮਾਤਾ ਜੀਤਾਂ ਜੀ ਨੇ, ਜਦੋਂ ਅੰਮ੍ਰਿਤ ਸੰਚਾਰ ਹੋਇਆ ਸੀ। ਸਤਸੰਗੀਓ, ਮਾਤਾ ਜੀਤਾਂ ਜੀ ਅਕਾਲ ਚਲਾਣਾ ਕਰ ਚੁੱਕੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਸੰਗਤ ਜੀ ਤੁਹਾਡੇ ਪਿਆਰ ਨੂੰ ਨਮਸਕਾਰ, ਪਰ ਜਦੋਂ ਦਾ ਜੀਤਾ ਜੀ ਨੇ ਅਕਾਲ ਚਲਾਣਾ ਕੀਤਾ ਹੈ ਨਾ, ਅਸੀਂ ਬ੍ਰਹਮਚਰਜ ਧਾਰ ਲਿਆ ਹੈ, ਹੁਣ ਅਸੀਂ ਵਿਆਹ ਨਹੀਂ ਕਰ ਸਕਦੇ। ਸਾਰੀ ਸੰਗਤ ਦੇ ਚਿਹਰਿਆਂ ਤੇ ਮਾਯੂਸੀ ਛਾ ਗਈ। ਸਤਿਗੁਰੂ ਜੀ ਚਲੇ ਗਏ ਆਪਣੇ ਮਹਿਲਾਂ ਦੇ ਵਿੱਚ, ਸੰਗਤਾਂ ਜਿੱਥੇ ਵਿਸ਼ਰਾਮ ਕਰਦੀਆਂ ਉੱਥੇ ਚਲੇ ਗਈਆਂ।
ਹੁਣ ਬਾਬਾ ਰਾਮਾ ਜੀ ਹੋਰ ਪੋਠੋਹਾਰ ਦੀ ਸੰਗਤ ਭਾਈ ਮਨੀ ਸਿੰਘ ਨੂੰ ਮਿਲਦੇ ਨੇ, ਭਾਈ ਰਾਮ ਕੁੰਵਰ ਜੀ ਬਾਬਾ ਬੁੱਢਾ ਸਾਹਿਬ ਦੀ ਕੁਲ ਚ ਹੋਏ ਨੇ, ਉਹਨਾਂ ਨੂੰ ਮਿਲਦੇ ਨੇ, ਜਿਹੜੇ ਅੰਮ੍ਰਿਤ ਛਕ ਕੇ ਭਾਈ ਗੁਰਬਖਸ਼ ਸਿੰਘ ਸਿੰਘ ਸਜਦੇ ਨੇ। ਸੰਗਤਾਂ ਮਿਲਦੀਆਂ ਨੇ, ਮਾਤਾ ਗੁਜਰ ਕੌਰ ਜੀ ਨੂੰ ਮਿਲਦੀਆਂ ਨੇ ਸੰਗਤਾਂ। ਇੱਦਾਂ ਮਾਤਾ ਜੀ, ਅਸੀਂ ਤਾਂ ਬਚਪਨ ਤੋਂ ਹੀ ਬੱਚੀ ਨੂੰ ਸਤਿਗੁਰ ਦੇ ਚਰਨਾਂ 'ਚ ਸਮਰਪਿਤ ਕਰ ਦਿੱਤਾ ਸੀ। ਸਤਿਗੁਰੂ ਜੀ ਕਹਿੰਦੇ ਅਸੀਂ ਹੁਣ ਵਿਆਹ ਨਹੀਂ ਕਰ ਸਕਦੇ ਹੋਰ। ਭਾਗਾਂ ਵਾਲਿਓ, ਮਾਤਾ ਜੀ ਕਹਿੰਦੇ ਕੋਈ ਨਹੀਂ, ਕੱਲ ਸਵੇਰੇ ਫਿਰ ਬੇਨਤੀ ਕਰਿਓ। ਭਾਈ ਮਨੀ ਸਿੰਘ ਜੀ ਕਹਿੰਦੇ ਫਿਰ ਬੇਨਤੀ ਕਰਿਓ। ਇੱਧਰ ਭਾਈ ਰਾਮ ਕੁੰਵਰ ਜੀ ਕਹਿੰਦੇ ਤੁਸੀਂ ਸੰਗਤ ਜੀ ਫਿਰ ਬੇਨਤੀ ਕਰਿਓ। ਸਵੇਰੇ ਫਿਰ ਦੀਵਾਨ ਲੱਗੇ। ਅੱਜ ਫਿਰ ਬਾਬਾ ਰਾਮਾ ਜੀ ਦੋਵੇਂ ਹੱਥ ਜੋੜ ਕੇ ਖਲੋ ਗਏ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਕੱਲ ਵੀ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਸੀ, ਅੱਜ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਹੇ ਹਾਂ, ਸਤਿਗੁਰੂ ਜੀ ਮੇਰੀ ਬੱਚੀ ਨੂੰ ਪ੍ਰਵਾਨ ਕਰ ਲਓ। ਜੇ ਮੇਰੀ ਬੱਚੀ ਨੂੰ ਤੁਸੀਂ ਪ੍ਰਵਾਨ ਨਾ ਕੀਤਾ ਤੇ ਮੇਰੀ ਬੱਚੀ ਦਾ ਹੋਰ ਕਿਤੇ ਵਿਆਹ ਨਹੀਂ ਹੁਣ ਹੋਣਾ। ਕਿਉਂ? ਬਚਪਨ ਤੋਂ ਹੀ ਤੁਹਾਡੇ ਚਰਨਾਂ 'ਚ ਸਮਰਪਿਤ ਕਰ ਦਿੱਤਾ ਸੀ ਮਹਾਰਾਜ ਜੀ। ਤੇ ਸੰਗਤਾਂ ਇਹਨਾਂ ਨੂੰ ਮਾਤਾ ਜੀ ਮਾਤਾ ਜੀ ਕਹਿੰਦੀਆਂ ਨੇ। ਫਿਰ ਸੰਗਤਾਂ ਨੇ ਬੇਨਤੀ ਕੀਤੀ। ਬਾਬਾ ਰਾਮਾ ਜੀ ਦੇ ਅੱਖਾਂ 'ਚ ਅੱਥਰੂ ਨੇ ਪਿਆਰ ਵਾਲੇ, ਹੱਥ ਜੋੜ ਕੇ ਕਹਿੰਦੇ ਸਤਿਗੁਰੂ ਜੀ ਇਸ ਬੱਚੀ ਨੂੰ ਭਾਵੇਂ ਮਹਿਲ ਵਿੱਚ ਰੱਖੋ ਤੇ ਭਾਵੇਂ ਟਹਿਲ ਵਿੱਚ ਰੱਖੋ, ਮਹਾਰਾਜ ਜੀ ਇਹ ਬੱਚੀ ਪ੍ਰਵਾਨ ਕਰ ਲਓ। ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਸੰਗਤ ਦਾ ਹੁਕਮ ਹੈ, ਅਸੀਂ ਮੋੜਾਂਗੇ ਨਹੀਂ, ਪਰ ਸੰਗਤ ਜੀ ਅਸੀਂ ਬੇਨਤੀ ਕਰਦੇ ਤੁਹਾਨੂੰ ਸਾਰਿਆਂ ਨੂੰ। ਵੇਖੋ ਸਤਿਗੁਰੂ ਸੰਗਤ ਦਾ ਕਿੰਨਾ ਸਤਿਕਾਰ ਕਰਦੇ ਨੇ। ਸੰਗਤ ਜੀ ਫਿਰ ਅਸੀਂ ਇਹ ਸਾਹਿਬ ਦੇਵੀ ਨਾਲ ਅਸੀਂ ਸਰੀਰਕ ਸੰਬੰਧ ਕੋਈ ਨਹੀਂ ਰੱਖਾਂਗੇ, ਆਤਮਿਕ ਸੰਬੰਧ ਰੱਖਾਂਗੇ। ਆਤਮਿਕ ਸੰਬੰਧ ਜਿਹਨੂੰ ਸਾਡੇ ਇਤਿਹਾਸਕਾਰ ਕੁਆਲਾ ਡੋਲਾ ਵੀ ਗੁਰਮੁਖ ਲਿਖਦੇ ਨੇ। ਫਿਰ ਭਾਈ ਰਾਮ ਕੌਰ ਜੀ ਹੋਰ ਗੁਰੂ ਘਰ ਦੇ ਰਬਾਬੀ ਜਿਹਨਾਂ ਕੀਰਤਨ ਕੀਤਾ, ਫਿਰ ਆਨੰਦ ਕਾਰਜ ਸਤਿਗੁਰੂ ਜੀ ਦਾ ਹੋਇਆ। ਤਾਂ ਆਨੰਦ ਕਾਰਜ ਤੋਂ ਪਹਿਲਾਂ ਸਾਰੇ ਪਰਿਵਾਰ ਨੇ ਪਹਿਲਾਂ ਅੰਮ੍ਰਿਤ ਛਕਿਆ। ਸਤਸੰਗੀਓ, ਅੱਜ ਮਾਤਾ ਸਾਹਿਬ ਕੌਰ ਜੀ ਸਤਿਗੁਰੂ ਬੇਨਤੀ ਕਰਦੇ ਰਹੇ, ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰਿਓ ਰੋਜ਼ਾਨਾ ਤੁਸੀਂ ਮੈਨੂੰ ਦਰਸ਼ਨ ਦਿਆ ਕਰੋ ਆ ਕੇ, ਰੋਜ਼ਾਨਾ ਮੈਨੂੰ ਦਰਸ਼ਨ ਦੇਣੇ, ਮੈਂ ਤੁਹਾਡੇ ਦਰਸ਼ਨ ਕਰਕੇ ਫਿਰ ਕੁਛ ਛਕਿਆ ਕਰਾਂਗੀ। ਦੇਖੋ ਕੈਸਾ ਪਿਆਰ। ਮੈਂ ਸਮਾਪਤੀ ਕਰਾਂ ਜੀ।
ਮਾਤਾ ਜੀ ਨੇ ਰੋਜ਼ਾਨਾ ਹੀ ਸਤਿਗੁਰ ਦੇ ਦੀਦਾਰੇ ਕਰਨੇ, ਸਤਿਗੁਰ ਨੂੰ ਪਹਿਲਾਂ ਪ੍ਰਸ਼ਾਦਾ ਛਕਾਉਣਾ ਤੇ ਫਿਰ ਆਪ ਪ੍ਰਸ਼ਾਦਾ ਛਕਣਾ। ਸਮਾਂ ਬੀਤਦਾ ਗਿਆ। ਇੱਕ ਦਿਨ ਮਾਤਾ ਜੀ ਦੇ ਮਨ 'ਚ ਪਤਾ ਨਹੀਂ ਕੀ ਆਇਆ, ਮਾਤਾ ਸਾਹਿਬ ਕੌਰ ਜੀ ਦੇ ਮਨ 'ਚ ਸਤਿਗੁਰੂ ਜੀ ਨੂੰ ਬੇਨਤੀ ਕਰਨ ਲੱਗੇ ਕਲਗੀਧਰ ਪ੍ਰੀਤਮ ਜੀ ਨੂੰ, ਹੇ ਗਰੀਬ ਨਵਾਜ਼ ਜੀ, ਤੁਸੀਂ ਸੰਸਾਰ ਦੀਆਂ ਝੋਲੀਆਂ ਭਰਦੇ ਹੋ, ਮੇਰਾ ਵੀ ਦਿਲ ਕਰਦਾ ਮੇਰੀ ਗੋਦੀ ਵੀ ਲਾਲ ਖੇਡੇ, ਕੋਈ ਪੁੱਤਰ ਖੇਡੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਸਾਹਿਬ ਕੌਰ ਜੀ, ਅਸੀਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਤੁਹਾਡਾ ਸਾਡਾ ਸੰਬੰਧ ਆਤਮਿਕ ਹੋਵੇਗਾ, ਆਤਮਿਕ। ਚਲ ਕੋਈ ਨਹੀਂ, ਕੱਲ੍ਹ ਨੂੰ ਦੀਵਾਨ ਦੇ ਵਿੱਚ ਆਇਓ। ਅਗਲੇ ਦਿਨ ਮਾਤਾ ਸਾਹਿਬ ਕੌਰ ਜੀ ਵੀ ਬੇਅੰਤ ਸੰਗਤਾਂ ਨੇ ਦੀਵਾਨ 'ਚ ਗਏ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਖਾਲਸਾ ਜੀ, ਸੰਗਤ ਵੱਲ ਇਸ਼ਾਰਾ ਹੈ, ਖਾਲਸਾ ਜੀ, ਅੱਜ ਤੋਂ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਹੋਵੇਗੀ। ਤੁਹਾਡੀ ਮਾਤਾ ਅੱਜ ਤੋਂ ਸਾਹਿਬ ਕੌਰ ਹੈ, ਇਹ ਤੁਹਾਡੀ ਮਾਤਾ ਹੈ। ਤੁਸੀਂ ਕਹਿੰਦੇ ਹੋ ਸਾਡਾ ਪਿਤਾ ਕਲਗੀਧਰ ਪ੍ਰੀਤਮ ਹੈ, ਗੁਰੂ ਗੋਬਿੰਦ ਸਿੰਘ ਹੈ, ਤੁਹਾਡੇ ਮਾਤਾ ਮਾਤਾ ਸਾਹਿਬ ਕੌਰ ਜੀ ਹੋਣਗੇ। ਆਖਣ ਲੱਗੇ, ਸਾਹਿਬ ਕੌਰ ਜੀ, ਸਮੁੱਚਾ ਖਾਲਸਾ ਤੁਹਾਡੀ ਝੋਲੀ 'ਚ ਪਾਉਂਦੇ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਦੋਂ ਵੀ ਕੋਈ ਸਿੰਘ ਅੰਮ੍ਰਿਤ ਛਕੇਗਾ, ਜਦੋਂ ਉਹ ਖਾਲਸੇ 'ਚ ਪ੍ਰਵੇਸ਼ ਕਰਦਾ ਹੈ, ਉਹ ਤੁਹਾਡਾ ਪੁੱਤਰ ਬਣ ਜਾਵੇਗਾ। ਸਮੁੱਚਾ ਖਾਲਸਾ ਤੁਹਾਡਾ ਪੁੱਤਰ ਹੈ, ਤੁਸੀਂ ਸਮੁੱਚੇ ਖਾਲਸੇ ਦੇ ਮਾਤਾ ਜੀ ਹੋ। ਖਾਲਸਾ ਵੀ ਜੁਗਾ ਜੁਗਾ ਤੱਕ ਅਮਰ ਹੈ ਤੇ ਖਾਲਸੇ ਦੀ ਮਾਤਾ ਵੀ ਜੁਗਾ ਜੁਗਾ ਤੱਕ ਅਮਰ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਜਦੋਂ ਅਸੀਂ ਅੰਮ੍ਰਿਤ ਛਕਦੇ ਆ ਨਾ, ਪੰਜ ਪਿਆਰੇ ਸਾਹਿਬਾਨ ਕੀ ਕਹਿੰਦੇ ਨੇ? ਤੁਹਾਡੇ ਧਰਮ ਦੇ ਪਿਤਾ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਤੇ ਤੁਹਾਡੇ ਮਾਤਾ ਨੇ ਮਾਤਾ ਸਾਹਿਬ ਕੌਰ ਜੀ। ਸਤਸੰਗੀਓ, ਇਧਰੋਂ ਸਤਿਗੁਰੂ ਅਨੰਦਪੁਰ ਸਾਹਿਬ ਛੱਡਦੇ ਨੇ, ਮਾਤਾਵਾਂ ਦਿੱਲੀ ਚਲ ਜਾਂਦੀਆਂ ਨੇ, ਫਿਰ ਦਮਦਮਾ ਸਾਹਿਬ ਸਤਿਗੁਰੂ ਦੀ ਸ਼ਰਨ ਵਿੱਚ ਜਾਂਦੀਆਂ ਨੇ, ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ। ਉੱਥੇ ਜਦੋਂ ਵੇਖਦੇ ਨੇ ਨਾ ਪੰਜ ਪਿਆਰੇ ਨੇ, ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਉਹ ਜਫਰਨਾਮਾ ਲੈ ਗਏ ਔਰੰਗਜ਼ੇਬ ਦੇ ਕੋਲ, ਨਾ ਚਾਰ ਸਾਹਿਬਜ਼ਾਦੇ ਨੇ। ਫਿਰ ਮਾਤਾਵਾਂ ਨੇ ਆਖਿਆ, ਸਤਿਗੁਰੂ ਜੀ, ਬਾਬਾ ਅਜੀਤ ਸਿੰਘ ਜੀ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਨਜ਼ਰ ਨਹੀਂ ਆਉਂਦੇ, ਕਿੱਥੇ ਨੇ ਲਾਲ? ਤੇ ਸਤਿਗੁਰੂ ਨੇ ਫਿਰ ਸੰਗਤ ਵੱਲ ਇਸ਼ਾਰਾ ਕੀਤਾ ਸੀ, ਕਹਿੰਦੇ ਇਹ ਸਮੁੱਚਾ ਖਾਲਸਾ ਹੀ ਤੁਹਾਡੇ ਲਾਲ ਨੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਵੇਖੋ ਕਿੰਨਾ ਮਾਣ ਬਖਸ਼ਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਕੋਈ ਲੱਭੇਗਾ ਕੋਈ ਇਹੋ ਜਿਹਾ ਰਹਿਬਰ, ਕੋਈ ਇਹੋ ਜਿਹਾ ਪੈਗੰਬਰ?
ਐਵੇਂ ਨਹੀਂ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਲਿਖਦਾ, ਕਹਿੰਦਾ ਹਾਸ਼ਾ ਕਿਸੀ ਮੁਰਸ਼ਿਦ ਮੇਂ ਜੇ ਇਸਾਰ ਨਹੀਂ ਹੈ, ਜੇ ਪਿਆਰ ਕਿਸੀ ਪੀਰ ਮੇਂ ਜਿਨਹਾਰ ਨਹੀਂ ਹੈ। ਕਹਿੰਦਾ ਬੜੇ ਪੈਗੰਬਰ ਵੇਖੇ, ਬੜੇ ਅਵਤਾਰ ਵੇਖੇ, ਬੜੇ ਔਲੀਏ ਵੇਖੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਨਹੀਂ ਮੈਂ ਵੇਖਿਆ, ਜਿਹਨੇ ਆਪਣੀ ਖਲਕਤ ਨਾਲ, ਆਪਣੇ ਸਿੱਖਾਂ ਦੇ ਨਾਲ, ਆਪਣੇ ਖਾਲਸੇ ਨਾਲ ਐਡਾ ਪਿਆਰ ਜਿਹਨੇ ਕੀਤਾ ਹੋਵੇ। ਸਤਸੰਗੀਓ, ਸਤਿਗੁਰੂ ਨੰਦੇੜ ਗਏ ਜਦੋਂ ਮਾਤਾ ਸਾਹਿਬ ਕੌਰ ਜੀ ਵੀ ਨਾਲ ਗਏ ਉੱਥੇ ਗੋਦਾਵਰੀ ਦੇ ਕੰਢੇ। ਕਈ ਇਤਿਹਾਸਕਾਰ ਲਿਖਦੇ ਨੇ ਇੱਥੇ ਫਿਰ ਮਾਤਾ ਜੀ ਨੇ ਪੂਰਬਲੇ ਜਨਮ 'ਚ ਇੱਥੇ ਤਪ ਕੀਤਾ ਸੀ, ਗੋਦਾਵਰੀ ਦੇ ਕੰਢੇ ਬੜਾ ਤਪ ਕੀਤਾ ਫਿਰ ਮਾਤਾ ਸਾਹਿਬ ਕੌਰ ਜੀ ਨੇ। ਜਦੋਂ ਸਤਿਗੁਰੂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਸਤਿਗੁਰੂ ਨੇ ਫਿਰ ਦਿੱਲੀ ਭੇਜ ਦਿੱਤਾ ਜੀ, ਨਾਲ ਪੰਜ ਸ਼ਸਤਰ ਦਿੱਤੇ। ਦਿੱਲੀ ਵੇਲ ਮਾਤਾ ਜੀ ਪੰਜ ਸ਼ਸਤਰਾਂ ਦਾ ਆਸਣ ਲਾਉਣਾ ਜੀ, ਵੇਖੋ ਸ਼ਸਤਰਾਂ ਦੀ ਕਿੰਨੀ ਮਹਾਨਤਾ ਜੀ। ਆਸਣ ਲਾਉਣਾ, ਉੱਥੇ ਬੈਠ ਕੇ ਨਿਤਨੇਮ ਕਰਨਾ, ਬੰਦਗੀ ਕਰਨੀ, ਫਿਰ ਕੁਝ ਛਕਣਾ। ਜਦੋਂ ਮਾਤਾ ਜੀ ਦਾ ਅਖੀਰਲਾ ਸਮਾਂ ਆਇਆ, ਅਖੀਰਲੇ ਸਮੇਂ ਤੋਂ ਪਹਿਲਾਂ ਨੌ ਹੁਕਮਨਾਮੇ ਲਿਖੇ ਨੇ ਸਤਿਗੁਰੂ ਨੇ। ਜਦੋਂ ਨੰਦੇੜ ਦੀ ਧਰਤੀ ਤੋਂ ਮਾਤਾ ਜੀ ਨੂੰ ਭੇਜਿਆ ਸੀ ਨਾ, ਆਪਣੀ ਇੱਕ ਮੋਹਰ ਦੇ ਕੇ ਭੇਜਿਆ ਸੀ। ਆਖਿਆ ਜਦੋਂ ਵੀ ਕੋਈ ਖਾਲਸੇ ਨੂੰ ਹੁਕਮਨਾਮਾ ਭੇਜਣਾ ਹੋਵੇ ਤੇ ਇਹ ਮੋਹਰ ਲਾ ਦਿਓ, ਤੁਹਾਡਾ ਹੁਕਮ ਕਦੀ ਖਾਲਸਾ ਨਹੀਂ ਮੋੜੇਗਾ। ਆਪਣੀ ਇੱਕ ਮੋਹਰ ਦੇ ਕੇ ਭੇਜਿਆ ਸੀ। ਜਦੋਂ ਵੀ ਮਾਤਾ ਜੀ ਹੁਕਮਨਾਮਾ ਲਿਖਦੇ ਸਨ, ਨਾਲ ਮੋਹਰ ਲਾਉਂਦੇ ਸਨ। ਤੇ ਦੋ ਗੱਲਾਂ ਨੌ ਹੁਕਮਨਾਮੇ ਲਿਖੇ ਮਾਤਾ ਜੀ ਨੇ, ਮਾਤਾ ਸਾਹਿਬ ਕੌਰ ਜੀ ਨੇ, ਤੇ ਦੋ ਗੱਲਾਂ ਹਰ ਹੁਕਮਨਾਮੇ 'ਤੇ ਲਿਖੀਆਂ ਹੁੰਦੀਆਂ ਸਨ। ਇੱਕ ਲਿਖਿਆ ਹੁੰਦਾ ਸੀ, ਤੁਸੀਂ ਮੇਰੇ ਫਰਜ਼ੰਦ ਪੁੱਤਰ ਹੋ। ਵੇਖੋ ਮਾਤਾ ਜੀ ਕਿੰਨਾ ਲਾਡ ਕਰਦੇ ਨੇ, ਬੜਾ ਦਿਆਲੂ ਸੁਭਾਅ ਸੀ ਮਾਤਾ ਸਾਹਿਬ ਕੌਰ ਜੀ ਦਾ। ਤੁਸੀਂ ਮੇਰੇ ਫਰਜ਼ੰਦ ਪੁੱਤਰ ਹੋ। ਤੇ ਦੂਸਰਾ, ਗੁਰੂ ਗੁਰੂ ਜਪਣਾ ਹੈ ਪੁੱਤਰ ਜੀ, ਗੁਰੂ ਗੁਰੂ ਜਪਣਾ ਹੈ ਤੇ ਆਪਣਾ ਜਨਮ ਸਵਾਰਨਾ ਹੈ। ਇਹ ਸਮੁੱਚੇ ਖਾਲਸੇ ਨੂੰ ਹੁਕਮ ਕੀਤਾ ਮਾਤਾ ਸਾਹਿਬ ਕੌਰ ਜੀ ਨੇ ਵੀ ਗੁਰੂ ਗੁਰੂ ਜਪਣਾ ਹੈ ਤੇ ਆਪਣਾ ਜਨਮ ਸਵਾਰਨਾ ਹੈ। ਦਸ ਦਾ ਗੁਰਮੁਖ ਸਮਾਂ ਹੋ ਚੁੱਕਿਆ ਹੈ। ਸੋਲਾਂ ਸੌ ਇਕਿਆਸੀ ਚ ਮਾਤਾ ਜੀ ਦਾ ਜਨਮ ਹੁੰਦਾ ਹੈ ਭਾਗਾਂ ਵਾਲਿਓ, ਤਾਂ ਤਕਰੀਬਨ ਸਤਾਰਾਂ ਸੌ ਸੰਤਾਲੀ ਦੇ ਵਿੱਚ ਫਿਰ ਮਾਤਾ ਜੀ ਰਾਤ ਨੂੰ ਪਤਾ ਲੱਗ ਗਿਆ ਤਾਂ ਸਵੇਰੇ ਅਸੀਂ ਇੱਦਾਂ ਸਰੀਰ ਤਿਆਗ ਦੇਣਾ ਹੈ। ਸਵੇਰੇ ਇਸੇ ਤਰ੍ਹਾਂ ਸ਼ਾਸਤਰਾਂ ਦਾ ਆਸਣ ਲਾਇਆ ਜੀ, ਬੈਠ ਕੇ ਨਿਤਨੇਮ ਕੀਤਾ, ਚਿੱਟੇ ਵਸਤਰ ਪਾਏ, ਚਾਦਰ ਲੈ ਕੇ ਮਾਤਾ ਜੀ ਜੋਤੀ ਜੋਤ ਸਮਾ ਗਏ ਜੀ। ਤੇ ਸਮਾਉਣ ਤੋਂ ਪਹਿਲਾਂ ਕਿਹਾ ਕਿ ਜਿੱਥੇ ਬਾਲਾ ਪ੍ਰੀਤਮ ਜੀ ਦਾ ਸੰਸਕਾਰ ਹੋਇਆ, ਸਾਡਾ ਸੰਸਕਾਰ ਵੀ ਉੱਥੇ ਹੀ ਕਰਿਓ। ਫਿਰ ਉਸੇ ਜਗ੍ਹਾ ਤੇ ਫਿਰ ਮਾਤਾ ਜੀ ਦਾ ਗੁਰਮੁਖ ਸੰਸਕਾਰ ਹੋਇਆ। ਅੱਜ ਵੀ ਮਾਤਾ ਸਾਹਿਬ ਕੌਰ ਜੀ ਝੋਲੀਆਂ ਭਰੇ ਨੇ, ਝੋਲੀਆਂ। ਜਿੱਥੇ ਵੀ ਕੋਈ ਮਾਤਾ ਸਾਹਿਬ ਕੌਰ ਜੀ ਨੂੰ ਯਾਦ ਕਰਦਾ ਹੈ, ਅੱਜ ਮਾਤਾ ਸਾਹਿਬ ਕੌਰ ਜੀ ਝੋਲੀਆਂ ਭਰਦੇ ਨੇ। ਕਿਉਂ? ਮਾਤਾ ਦਾ ਹਿਰਦਾ ਬੜਾ ਨਰਮ ਹੁੰਦਾ ਹੈ। ਕਿਤੇ ਕੋਈ ਗੱਲ ਨਾ ਨਾ ਬਣੇ ਤੇ ਮਾਤਾ ਜੀ ਅੱਗੇ ਫਰਿਆਦ ਕਰਦਿਆ ਕਰੋ, ਬੇਨਤੀ ਕਰਦਿਆ ਕਰੋ।
ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ। ਸਾਰੀ ਜ਼ਿੰਦਗੀ ਮਾਤਾ ਸਾਹਿਬ ਕੌਰ ਜੀ ਨੇ ਸੰਗਤਾਂ ਦੀ ਸੇਵਾ, ਇੱਕੋ ਹੀ ਅੰਦਰ ਚਾਅ ਸੀ, ਮੇਰਾ ਖਾਲਸਾ ਚੜ੍ਹਦੀ ਕਲਾ 'ਚ ਰਵੇ, ਕਦੀ ਪੰਥ ਦੀ ਦੁਬਿਧਾ ਬਣਨੀ, ਮਾਤਾ ਜੀ ਨੇ ਉਹ ਦੁਬਿਧਾ ਦੂਰ ਕਰ ਦੇਣੀ। ਕਈ ਵਾਰ ਮਾਤਾ ਜੀ ਨੇ ਪੰਥ ਦੀ ਦੁਬਿਧਾ ਬਣੀਆਂ, ਮਾਤਾ ਜੀ ਨੇ ਉਹ ਦੁਬਿਧਾ ਦੂਰ ਕੀਤੀਆਂ। ਤਾਂ ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਜਿਹਨੇ ਇੱਥੇ ਬੈਠੇ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ ਆ, ਮਾਤਾ ਸਾਹਿਬ ਕੌਰ ਦੀ ਸਾਡੇ ਸਾਰਿਆਂ ਦੀ ਹਾਜ਼ਰੀ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਸਾਰੀਆਂ ਸੰਗਤਾਂ ਨੂੰ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਨ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ, ਬੇਅੰਤ ਬੇਅੰਤ ਵਧਾਈਆਂ, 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 ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਦਾਸ ਦੀਆਂ ਭੁੱਲਾਂ ਬਖਸ਼ੋ, ਬਖਸ਼ਦੇ ਹੋ, ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।